ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਜੋ ਕਿ ਆਪਣੇ ਦੋਸਤਾਂ ਦੇ ਨਾਲ ਘਰੋਂ ਬਾਹਰ ਗਿਆ ਸੀ ਮੋਟਰਸਾਈਕਲ ਤੇ ਸਵਾਰ ਹੋ ਕੇ, ਅਜਿਹੇ ਦੇ ਵਿੱਚ ਰਾਹ ਦੇ ਵਿੱਚ ਜਾਂਦਿਆਂ ਹੀ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਉਸ ਉੱਤੇ ਗੋਲੀਆਂ ਵਰਾ ਦਿੱਤੀਆਂ ਗਈਆਂ। ਹਾਲਾਂਕਿ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਜ਼ਰੂਰ ਕਰਵਾਇਆ ਗਿਆ, ਪਰ ਉਸ ਨੇ ਦਮ ਤੋੜ ਦਿੱਤਾ। ਅਜਿਹੇ ਦੇ ਵਿੱਚ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ 6 ਮਹੀਨੇ ਪਹਿਲਾਂ ਹੀ ਇਸ ਦਾ ਵਿਆਹ ਹੋਇਆ ਸੀ। ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈਗਾ ਆ। ਉਸ ਦੇ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਜਿਹੜੀ ਆ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਇਹ ਨੌਜਵਾਨ ਜਿਹੜਾ ਹੈਗਾ ਆ, ਹੁਣ ਕੁਝ ਕੁ ਟਾਈਮ ਪਹਿਲਾਂ ਹੀ, ਯਾਨੀ ਕਿ 6 ਮਹੀਨੇ ਪਹਿਲਾਂ ਹੀ ਇਸ ਦਾ ਵਿਆਹ ਹੋਇਆ ਸੀ, ਪਰ ਇਸ ਦੇ ਨਾਲ ਬਹੁਤ ਹੀ ਵੱਡਾ ਭਾਣਾ ਵਾਪਰ ਗਿਆ ਹੈਗਾ ਆ। ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇਸ ਉੱਤੇ ਗੋਲੀਆਂ ਇਸ ਤਰੀਕੇ ਦੇ ਨਾਲ ਚਲਾ ਦਿੱਤੀਆਂ ਗਈਆਂ ਕਿ ਇਸ ਦੀ ਮੌਤ ਹੋ ਗਈ ਹੈ। ਤਾਂ ਇਸ ਨੌਜਵਾਨ ਦਾ ਨਾਮ ਮਨਪ੍ਰੀਤ ਦੱਸਿਆ ਜਾ ਰਿਹਾ। ਉੱਥੇ ਪੀੜਤ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦਾ ਮੁੰਡਾ ਆਪਣੇ ਦੋਸਤਾਂ ਦੇ ਨਾਲ ਕੰਮ ਕਰਨ ਦੇ ਲਈ ਬਾਹਰ ਗਿਆ ਸੀਗਾ, ਕਿਸੇ ਕੰਮ ਨੂੰ ਲੈ ਕੇ ਗਿਆ ਸੀਗਾ। ਅਜਿਹੇ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਪਿੱਛੋਂ ਦੀ ਕਿਸੇ ਦੇ ਵੱਲੋਂ ਗੋਲੀ ਮਾਰ ਦਿੱਤੀ ਗਈ। ਹਾਲਾਂਕਿ ਜੋ ਨੌਜਵਾਨ ਹੈਗਾ, ਉਸ ਦੀ ਮਾਤਾ ਦਾ ਤਾਂ ਇਹ ਕਹਿਣਾ ਹੈਗਾ ਕਿ ਸਭ ਤੋਂ ਪਹਿਲਾਂ ਤਾਂ ਸਾਡੇ ਕੋਲ ਇਹ ਜਾਣਕਾਰੀ ਪਹੁੰਚੀ ਸੀ ਕਿ ਜਿਹੜਾ ਸਾਡਾ ਪੁੱਤ ਹੈਗਾ ਆ, ਉਹ ਉਸ ਦਾ ਐਕਸੀਡੈਂਟ ਹੋ ਗਿਆ। ਅਜਿਹੇ ਦੇ ਵਿੱਚ ਐਕਸੀਡੈਂਟ ਤੋਂ ਬਾਅਦ ਉਸ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਲੇਕਿਨ ਜਦੋਂ ਜਾ ਕੇ ਦੇਖਿਆ ਗਿਆ ਤੇ ਸਾਨੂੰ ਜਾਣਕਾਰੀ ਮਿਲੀ ਕਿ ਉਸ ਨੂੰ ਕਿਸੇ ਨੌਜਵਾਨ ਦੇ ਵੱਲੋਂ ਗੋਲੀਆਂ ਜੋ ਹੈਗੀਆਂ ਚਲਾਈਆਂ ਗਈਆਂ ਨੇ, ਜਿਸ ਤੋਂ ਬਾਅਦ ਇਲਾਜ ਦੇ ਦੌਰਾਨ ਇਸ ਦੀ ਮੌਤ ਹੋ ਗਈ ਹੈ। ਤਾਂ ਇਸ ਮੌਕੇ ਥਾਣਾ ਜੰਡਿਆਲਾ ਗੁਰੂ ਤੇ ਡੀਐਸਪੀ ਰਵਿੰਦਰਪਾਲ ਸਿੰਘ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈਗੀ। ਉਹਨਾਂ ਕਿਹਾ ਹੈ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਮਨਪ੍ਰੀਤ ਨਾਮ ਦਾ ਜਿਹੜਾ ਨੌਜਵਾਨ ਹੈਗਾ ਆ, ਆਪਣੇ ਦੋ ਸਾਥੀਆਂ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ ਤੇ ਪਿੱਛਿਓਂ ਕਿਸੇ ਨੇ ਉਸ ਨੂੰ ਗੋਲੀ ਮਾਰ ਦਿੱਤੀ, ਜਿਸ ਦੇ ਚਲਦੇ ਉਸ ਦੀ ਮੌਤ ਹੋ ਗਈ ਹੈ। ਉਹਨਾਂ ਕਿਹਾ ਹੈ ਕਿ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਆਲੇ ਦੁਆਲੇ ਜਿੰਨੇ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਉਹ ਖੰਗਾਲਣ ਦੀ ਕੋਸ਼ਿਸ਼ ਹੋ ਰਹੀ ਹੈ, ਤਾਂ ਜੋ ਇਸ ਦੇ ਵਿੱਚ ਜੋ ਨੌਜਵਾਨ ਸੀ ਜਿਨ੍ਹਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ, ਉਹਨਾਂ ਤੱਕ ਪਹੁੰਚ ਕੀਤੀ ਜਾ ਸਕੇ ਤੇ ਉਹਨਾਂ ਨੂੰ ਜੋ ਹੈਗੀ ਆ ਕਾਰਵਾਈ ਕੀਤੀ ਜਾ ਸਕੇ ਉਹਨਾਂ ਉੱਤੇ ਤੇ ਉਹਨਾਂ ਨੂੰ ਸਜ਼ਾ ਜਿਹੜੀ ਹੈਗੀ ਉਹ ਦਿੱਤੀ ਜਾ ਸਕੇ। ਤਾਂ ਫਿਲਹਾਲ ਜੋ ਹੈ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜਿਆ ਜਾ ਚੁੱਕਿਆ ਹੈਗਾ। ਪੋਸਟਮਾਰਟਮ ਦੇ ਵਿੱਚ ਵੀ ਹੋ ਸਕਦਾ ਹੈ ਵੱਡੇ ਖੁਲਾਸੇ ਹੋਣ ਜਾਂ ਫਿਰ ਜਦੋਂ ਜੋ ਨੌਜਵਾਨ ਨੇ ਜਿਨ੍ਹਾਂ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈ ਇਸ ਨੌਜਵਾਨ ਉਤੇ, ਜੇਕਰ ਉਹਨਾਂ ਨੂੰ ਕੁਝ ਕੁ ਸਮਿਆਂ ਬਾਅਦ ਹੀ ਜਾਂ ਫਿਰ ਜਦੋਂ ਵੀ ਪੰਜਾਬ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਫੜ ਲੈਂਦੀ ਹੈਗੀ ਆ ਤਾਂ ਹੋ ਸਕਦਾ ਉਹਨਾਂ ਦੇ ਵੱਲੋਂ ਖੁਲਾਸੇ ਕੀਤੇ ਜਾਣ, ਕਿਉਂਕਿ ਹਾਲੇ ਤੱਕ ਇਸ ਦੇ ਵਿੱਚ ਕੋਈ ਵੀ ਅਜਿਹੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਕਿ ਕੋਈ ਰੰਜਿਸ਼ ਸੀ ਜਾਂ ਕਿਸੇ ਉਤੇ ਸ਼ੱਕ ਜੋ ਹੈ ਉਹ ਨਹੀਂ ਜਤਾਇਆ ਜਾ ਰਿਹਾ। ਸਿਰਫ ਇੰਨੀ ਕੁ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਮਨਪ੍ਰੀਤ, ਜਿਸ ਦਾ ਕਿ 6 ਮਹੀਨਾ ਪਹਿਲਾਂ ਹੀ ਵਿਆਹ ਹੋਇਆ ਸੀ, ਅਜਿਹੇ ਦੇ ਵਿੱਚ ਦੋਸਤਾਂ ਦੇ ਨਾਲ ਕਿਸੇ ਕੰਮ ਨੂੰ ਲੈ ਕੇ ਬਾਹਰ ਜਾਂਦਾ ਹੈਗਾ ਤੇ ਉਸ ਤੋਂ ਬਾਅਦ ਉਸ ਉੱਤੇ ਗੋਲੀਆਂ ਵਰਾ ਦਿੱਤੀਆਂ ਜਾਂਦੀਆਂ ਨੇ। ਪਰਿਵਾਰਕ ਮੈਂਬਰਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਨੂੰ ਵੀ ਇਸ ਮੁਤਲਕ ਫਿਲਹਾਲ ਤੱਕ ਕੋਈ ਜਾਣਕਾਰੀ ਨਹੀਂ ਹੈਗੀ ਕਿ ਕਿਸੇ ਨਾਲ ਕੋਈ ਦੁਸ਼ਮਣੀ ਸੀ, ਕਿਸੇ ਨਾਲ ਕੋਈ ਬਹਿਸ ਹੋਈ ਸੀ ਜਾਂ ਕੋਈ ਰੰਜਿਸ਼ ਸੀ। ਇਸ ਬਾਬਤ ਪਰਿਵਾਰਕ ਮੈਂਬਰਾਂ ਨੂੰ ਵੀ ਫਿਲਹਾਲ ਤੱਕ ਕੁਝ ਵੀ ਨਹੀਂ ਪਤਾ। ਤਾਂ ਤੁਹਾਨੂੰ ਇੱਕ ਵਾਰੀ ਉਹ ਤਸਵੀਰਾਂ ਵੀ ਦਿਖਾਈ ਰਹੇ ਹਾਂ ਜਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਮਾਹੌਲ ਦੇਖਣ ਨੂੰ ਮਿਲ ਰਿਹਾ, ਚੀਕ ਚਿਹਾੜਾ ਪਿਆ ਹੋਇਆ ਹੈ, ਹਰ ਕੋਈ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਇੱਕ ਨੌਜਵਾਨ ਜੋ ਕਿ ਕਰੀਬ ਕਰੀਬ 20 ਤੋਂ 25 ਸਾਲ ਦਾ ਹੋਊਗਾ, ਜਿਸ ਦੀ ਕਿ ਹੁਣ ਡੈਥ ਹੋ ਚੁੱਕੀ ਹੈ। ਅਜਿਹੇ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਤਨੀ ਦਾ, ਜਿਸ ਦਾ ਕਿ 6 ਮਹੀਨਾ ਪਹਿਲਾਂ ਹੀ ਵਿਆਹ ਹੋਇਆ ਸੀ, ਹੱਥਾਂ ਦੇ ਵਿੱਚ ਤੁਸੀਂ ਚੂੜਾ ਵੀ ਦੇਖ ਸਕਦੇ ਹੋ, ਲਾਲ ਚੂੜੇ ਦੇ ਵਿੱਚ ਬੈਠੀ ਹੋਈ ਜੋ ਪਤਨੀ ਹੈਗੀ ਆ ਉਹ ਰੋਂਦੀ ਹੋਈ ਨਜ਼ਰ ਆ ਰਹੀ ਹੈ। ਉਸ ਦਾ ਕੀ ਕੁਝ ਕਹਿਣਾ ਹੈ ਇਸ ਮਾਮਲੇ ਨੂੰ ਲੈ ਕੇ, ਉਹ ਸੁਣਾਉਂਦੇ ਆ।
ਪਤਾ ਨਹੀਂ, ਸਾਨੂੰ ਤਾਂ ਬਾਅਦ ਵਿੱਚ ਪਤਾ ਲੱਗਿਆ ਵੀ ਗੋਲੀਆਂ ਮਾਰ ਗਿਆ ਕੋਈ।
ਤੇ ਕਿੱਥੇ ਕਰਕੇ ਗੋਲੀਆਂ ਮਾਰੀਆਂ?
ਪਤਾ ਨਹੀਂ, ਅਸੀਂ ਤਾਂ ਗਏ ਵੀ ਨਹੀਂ, ਘਰੇ ਹੀ ਉਦੋਂ ਦੇ, ਸਾਨੂੰ ਪਤਾ ਬਾਅਦ ਵਿੱਚ ਲੱਗਾ।
ਪੁਲਿਸ ਨੂੰ ਕੰਪਲੇਂਟ ਕੀਤੀ ਗਈ?
ਨਹੀਂ।
ਤੁਹਾਨੂੰ ਕਦੋਂ ਪਤਾ ਲੱਗਿਆ ਫਿਰ?
ਗਲੀ ਵਿੱਚ ਰੌਲਾ ਪੈ ਗਿਆ ਵਾ, ਕਿਸੇ ਨੂੰ ਦੱਸ ਗਿਆ ਸੀ।
ਕਿੰਨੇ ਕੁ ਵਜੇ ਦੀ ਗੱਲ ਆ?
10:30 ਵਜੇ ਦੀ ਗੱਲ ਵਾ।
ਤੇ ਹੁਣ ਕੀ ਮੰਗ ਕਰਦੇ ਜੇ ਪੁਲਿਸ ਪ੍ਰਸ਼ਾਸਨ?
ਕੁਛ ਨਹੀਂ।
ਕਾਰਵਾਈ ਨਹੀਂ ਕਰਵਾਉਣਾ ਚਾਹੁੰਦਾ ਉਹਨਾਂ ਤੋਂ? ਕੋਈ ਲੜਾਈ ਝਗੜਾ ਸੀ?
ਨਹੀਂ।
ਕੋਈ ਪੁਰਾਣੀ ਰੰਜਿਸ਼?
ਉਹਦੀ ਮੈਰਿਜ ਨੂੰ 6 ਮਹੀਨੇ ਹੋ ਗਏ, ਉਹਨੂੰ ਵਿਚਾਰੀ ਨੂੰ ਕੀ ਪਤਾ।
ਵਿਆਹ ਨੂੰ ਕਿੰਨਾ ਚਿਰ ਹੋਇਆ ਤੁਹਾਡੇ ਨੂੰ?
5-6 ਮਹੀਨੇ ਹੋਏ।
ਕੀ ਕੰਮ ਕਰਦਾ ਸੀ ਮਨਪ੍ਰੀਤ?
ਫਰੂਟ ਵਾਲੇ ਕੈਟਰਿੰਗ ਤੇ ਜਾਂਦਾ ਸੀ ਦਿਹਾੜੀ।
ਤਾਂ ਇਹ ਪਤਨੀ ਜਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈਗੀ ਕਿ ਕਰੀਬ 5 ਤੋਂ 6 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ, ਅਜਿਹੇ ਦੇ ਵਿੱਚ ਹਾਲੇ ਤਾਂ ਚੂੜਾ ਵੀ ਇਸ ਦੇ ਵੱਲੋਂ ਪਾਇਆ ਗਿਆ, ਤੁਸੀਂ ਦੇਖ ਸਕਦੇ ਹੈਗੇ ਹੋ ਕਿ ਚੂੜਾ ਪਾਇਆ ਹੋਇਆ ਹੈ, ਪਰ ਪਤੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਜਿਸ ਨੂੰ ਕਿ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਗੋਲੀਆਂ ਮਾਰ ਦਿੱਤੀਆਂ ਗਈਆਂ। ਹਾਲਾਂਕਿ ਹਰ ਕੋਈ ਫਿਲਹਾਲ ਇਹੀ ਸੋਚ ਰਿਹਾ ਤੇ ਪੰਜਾਬ ਪੁਲਿਸ ਜੋ ਨੇ ਉਹਨਾਂ ਦੇ ਵੱਲੋਂ ਵੀ ਲਗਾਤਾਰ ਹੀ ਇਹੀ ਜਾਂਚ ਪੜਤਾਲ ਕੀਤੀ ਜਾ ਰਹੀ ਕਿ ਆਖਰ ਇਸ ਦੇ ਨਾਲ ਰੰਜਿਸ਼ ਕੀ ਰਹੀ ਹੋਵੇਗੀ, ਇਹਨਾਂ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਗੋਲੀਆਂ ਕਿਉਂ ਵਰਾਈਆਂ ਗਈਆਂ ਨੇ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਹਰ ਥਾਂ ਤੇ ਦੇਖੇ ਜਾ ਰਹੇ ਨੇ, ਕੋਈ ਸੁਰਾਗ ਮਿਲ ਜਾਵੇ, ਕੋਈ ਸਬੂਤ ਮਿਲ ਜਾਵੇ, ਤਾਂ ਜੋ ਇਸ ਮਾਮਲੇ ਦੇ ਵਿੱਚ ਖੁਲਾਸੇ ਹੋ ਸਕਣ ਕਿ ਆਖਰ ਪੂਰਾ ਮਾਮਲਾ ਕੀ ਸੀ। ਤਾਂ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਹਿਣਾ ਪੁਲਿਸ ਅਧਿਕਾਰੀ ਦਾ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਕੀ ਕੁਝ ਜਾਣਕਾਰੀ ਉਹਨਾਂ ਨੇ ਦਿੱਤੀ ਹੈ, ਉਹ ਵੀ ਸੁਣਾਉਂਦੇ ਆ।
ਇਹਨਾਂ ਦੇ ਬਾਰੇ ਪਤਾ ਲੱਗਿਆ ਸੀ ਰਾਤੀ ਇਹ ਤਿੰਨ ਲੜਕੇ ਘਰੋਂ ਗਏ ਆ ਆਪਣੇ ਮੋਟਰਸਾਈਕਲ ਤੇ, ਤੇ ਉਹਨਾਂ ਦੇ ਦੱਸਣ ਮੁਤਾਬਕ ਘਰਦਿਆਂ ਦੇ ਵੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਦਾ ਕਹਿਣਾ ਮੁੰਡਿਆਂ ਦਾ ਵੀ ਪਿੱਛੋਂ ਕਿਸੇ ਨੇ ਗੋਲੀ ਮਾਰ ਦਿੱਤੀ। ਉਹ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੀ, ਉਹ ਕਲੀਅਰ ਕਰਕੇ ਫਿਰ ਦੱਸਦੇ ਹਾਂ ਤੁਹਾਨੂੰ।
ਕੋਈ ਪੁਰਾਣੀ ਰੰਜਿਸ਼ ਵਗੈਰਾ?
ਅਜੇ ਕੋਈ ਫਿਲਹਾਲ ਅਜੇ ਕੁਝ ਨਹੀਂ ਦੱਸਿਆ ਇਹਨਾਂ ਨੇ।
ਕੀ ਨਾਮ ਕੀ ਜੇ ਲੜਕੇ ਦਾ?
ਮਨਪ੍ਰੀਤ ਮੁੰਡੇ ਦਾ ਨਾਮ।
ਜੰਡਿਆਲਾ ਗੁਰੂ ਦੇ ਡੀਐਸਪੀ ਰਵਿੰਦਰਪਾਲ ਸਿੰਘ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਫਿਲਹਾਲ ਤੱਕ ਕੋਈ ਜਾਣਕਾਰੀ ਸਾਡੇ ਹੱਥ ਨਹੀਂ ਲੱਗ ਸਕੀ ਹੈਗੀ, ਸਿਰਫ ਸਾਨੂੰ ਇੰਨੀ ਕੁ ਜਾਣਕਾਰੀ ਮਿਲੀ ਸੀ ਕਿ ਅਣਪਛਾਤੇ ਨੌਜਵਾਨ ਦੇ ਵੱਲੋਂ ਇਹਨਾਂ ਤੇ, ਜਿਹੜਾ ਨੌਜਵਾਨ ਹੈਗਾ ਜੋ ਕਿ ਹੁਣ ਜਿਸ ਦੀ ਮੌਤ ਹੋ ਚੁੱਕੀ ਹੈ, ਉਸ ਉੱਤੇ ਗੋਲੀਆਂ ਵਰਾਈਆਂ ਗਈਆਂ ਸਨ। ਤਾਂ ਅਣਪਛਾਤੇ ਨੌਜਵਾਨ ਫਿਲਹਾਲ ਦੱਸੇ ਜਾ ਰਹੇ ਨੇ, ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਦੋਸਤਾਂ ਤੋਂ ਵੀ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਤੋਂ ਵੀ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਸ਼ਾਇਦ ਕਿਸੇ ਨੇ ਕੁਝ ਦੇਖਿਆ ਹੋਵੇ ਜਾਂ ਕਿਸੇ ਨੂੰ ਕੋਈ ਜਾਣਕਾਰੀ ਹੋਵੇ, ਕਿਉਂਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਾਫ਼-ਸਾਫ਼ ਕਹਿ ਦਿੱਤਾ ਗਿਆ ਹੈਗਾ ਕਿ ਉਹਨਾਂ ਨੂੰ ਇਸ ਬਾਬਤ ਕੋਈ ਜਾਣਕਾਰੀ ਨਹੀਂ ਹੈ ਕਿ ਕੋਈ ਦੁਸ਼ਮਣੀ ਸੀ ਬਾਹਰ ਜਾਂ ਫਿਰ ਕੋਈ ਰੰਜਿਸ਼ ਸੀ ਜਾਂ ਕਿਸੇ ਨਾਲ ਕੋਈ ਲੜਾਈ ਜਾਂ ਬਹਿਸ ਹੋਈ ਹੋਵੇ, ਜਾਂ ਪਰਿਵਾਰਕ ਮੈਂਬਰਾਂ ਦੇ ਵਿੱਚ ਵੀ, ਰਿਸ਼ਤੇਦਾਰਾਂ ਦੇ ਵਿੱਚ ਵੀ ਕੋਈ ਅਜਿਹਾ ਨਹੀਂ ਹੈ ਜਿਸ ਦੇ ਨਾਲ, ਜਿਸ ਉੱਤੇ ਇਹਨਾਂ ਪਰਿਵਾਰਕ ਮੈਂਬਰਾਂ ਨੂੰ, ਜੋ ਮ੍ਰਿਤਕ ਨੌਜਵਾਨ ਹੈ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਕਿਸੇ ਤਰ੍ਹਾਂ ਦਾ ਸ਼ੱਕ ਹੋਵੇ। ਤਾਂ ਇਸ ਕਰਕੇ ਜੋ ਪੁਲਿਸ ਹੈ ਉਹਨਾਂ ਨੂੰ ਥੋੜਾ ਜਿਹਾ ਔਖਾ ਜ਼ਰੂਰ ਹੋ ਰਿਹਾ, ਪਰ ਜਿਵੇਂ ਹੀ ਪੁਲਿਸ ਨੂੰ ਕੋਈ ਸੀਸੀਟੀਵੀ ਜਾਂ ਕੋਈ ਇਸ ਦੇ ਵਿੱਚ ਗਵਾਹ ਮਿਲ ਜਾਂਦਾ ਹੈਗਾ, ਤਾਂ ਪੁਲਿਸ ਜੋ ਹੈ ਛੇਤੀ ਹੀ ਉਹਨਾਂ ਅਣਪਛਾਤੇ ਨੌਜਵਾਨਾਂ ਨੂੰ ਵੀ ਗ੍ਰਿਫਤਾਰ ਕਰ ਲਵੇਗੀ ਤੇ ਹੋ ਸਕਦਾ ਹੈ ਕਿ ਕੁਝ ਕੁ ਸਮਾਂ ਬਾਅਦ ਹੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾ ਸਕੇ ਉਸ ਨੌਜਵਾਨ ਨੂੰ ਜਿਸ ਦੇ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ, ਤੇ ਉਸ ਤੋਂ ਬਾਅਦ ਹੋ ਸਕਦਾ ਹੈ ਪੁੱਛਗਿੱਛ ਦੇ ਵਿੱਚ ਵੱਡੇ ਖੁਲਾਸੇ ਹੋਣ।
ਸਾਨੂੰ ਕਿਹੜਾ ਕੁੱਟਦਾ, ਸਾਨੂੰ ਕਿਹੜਾ ਜੰਮਣ।